ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਮਨਦੀਪ ਕੌਰ ਸੰਧੂ। ਆਓ ਨਜ਼ਰ ਪਾ ਲੈਂਦੇ ਹਾਂ ਜਲੰਧਰ ਸ਼ਹਿਰ ਦੀਆਂ ਖਾਸ ਖਬਰਾਂ ਤੇ। ਵਿਧਾਨ ਸਭਾ ਚੋਣਾਂ ਹੋਣ ਤੋਂ ਬਾਅਦ ਈ.ਵੀ.ਐਮ ਮਸ਼ੀਨਾਂ ਦੀ ਸੁਰੱਖਿਆ ਪੂਰਨ ਤੌਰ ਤੇ ਕੀਤੀ ਜਾ ਰਹੀ ਹੈ, ਇਹ ਕਹਿਣਾ ਹੈ ਜਲੰਧਰ ਦੇ ਡੀਸੀ ਕਮਲ ਕਿਸ਼ੋਰ ਯਾਦਵ ਦਾ। ਡੀਸੀ ਯਾਦਵ ਨੇ ਦੱਸਿਆ ਕਿ ਕਿਸੇ ਵੀ ਵਿਅਕਤੀ ਨੂੰ ਸਟਰੋਂਗ ਰੂਮ 'ਚ ਜਾਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ। ਮਸ਼ੀਨਾਂ ਦੀ ਸੁਰੱਖਿਆ ਲਈ ਭਾਰੀ ਪੁਲਿਸ ਫੋਰਸ ਤਾਇਨਾਤ ਰਹਿੰਦੀ ਹੈ। ਦੱਸਣਯੋਗ ਹੈ ਕਿ ਇਹਨਾਂ ਵਿਧਾਨ ਸਭਾ ਚੋਣਾਂ 'ਚ ਵਰਤੀਆਂ ਗਈਆਂ ਮਸ਼ੀਨਾਂ 'ਚ ਪੰਜਾਬ ਦੀਆਂ 117 ਸੀਟਾਂ ਤੇ 1145 ਉਮੀਦਵਾਰਾਂ ਦੀ ਕਿਸਮਤ ਬੰਦ ਪਈ ਹੈ, ਜੋ ਕਿ 11 ਮਾਰਚ ਨੂੰ ਖੁੱਲ੍ਹੇਗੀ।
ਸਾਡੇ ਨੌ ਅਸੈਂਬਲੀ ਕਨਸਟੀਟੂਐਂਸੀਜ਼ ਹੈਗੀਆਂ ਜਿਨ੍ਹਾਂ ਦੇ ਇਹ ਈ.ਵੀ.ਐਮ ਸਟਰੋਂਗ ਰੂਮਸ ਬਣੇ ਹੋਏ ਹੈਗੇ। ਉਹਨਾਂ ਦੇ ਵਿੱਚ ਇੰਟਰਨਲ ਜਿਹੜਾ ਹੈਗਾ, ਉੱਥੇ ਸੀਆਰਪੀਐਫ ਦੀ ਸਾਡੀ ਜਿਹੜੀ ਹੈਗੀ ਸਿਕਿਉਰਿਟੀ ਹੈਗੀ, ਉਹਦੇ ਬਾਅਦ ਪੰਜਾਬ ਆਰਮਡ ਪੁਲਿਸ ਦੀ ਹੈ, ਫਿਰ ਡਿਸਟ੍ਰਿਕਟ ਪੁਲਿਸ ਦੀ ਹੈਗੀ। ਉਸ ਦੇ ਇਲਾਵਾ ਫਾਇਰ ਦਾ ਇੰਤਜ਼ਾਮ, ਕੈਂਡੀਡੇਟਸ ਜਾਂ ਕੈਂਡੀਡੇਟਸ ਦੇ ਏਜੰਟਸ ਜਾਂ ਆਥੋਰਾਈਜ਼ਡ ਬੰਦੇ ਜਿਹੜੇ ਬੈਠਣਾ ਚਾਹੁੰਦੇ ਹੈਗੇ, ਉਹਨਾਂ ਦੇ ਲਈ ਇੰਤਜ਼ਾਮ, ਉਹ ਸਾਰੇ ਕੇ ਸਾਰੇ ਜਿਹੜੇ ਹੈਗੇ ਸੁਰੱਖਿਆ ਪ੍ਰਬੰਧ ਪੂਰੀ ਤਰ੍ਹਾਂ ਪੁਖਤਾ ਤਰੀਕੇ ਨਾਲ ਕਰਾਏ ਹੋਏ ਹੈ।
ਜਲੰਧਰ ਵਿਖੇ ਜੀਐਸਟੀ ਤੇ ਟੈਕਸੇਸ਼ਨ ਬਾਰ ਵੱਲੋਂ ਜੀਐਸਟੀ ਟੈਕਨੀਕਲ ਸੈਮੀਨਾਰ ਕਰਵਾਇਆ ਗਿਆ। ਇਸ ਸੈਮੀਨਾਰ 'ਚ ਮੁੱਖ ਮਹਿਮਾਨ ਵਜੋਂ ਕੇਜੇ ਚੌਧਰੀ, ਚੀਫ ਕਮਿਸ਼ਨਰ ਐਕਸਾਈਜ਼ ਤੇ ਕਸਟਮ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਚੌਧਰੀ ਨੇ ਦੱਸਿਆ ਕਿ ਵੈਟ, ਮੱਦ, ਆਬਕਾਰੀ ਅਤੇ ਸਰਵਿਸ ਟੈਕਸ, ਮਾਲ ਅਤੇ ਸੇਵਾ ਟੈਕਸ ਵਿੱਚੋਂ ਇੱਕ ਹੀ ਟੈਕਸ ਭਰਨਾ ਹੋਵੇਗਾ। ਇਸ ਦੇ ਅਧੀਨ ਸੇਵਾ ਕੇਂਦਰ ਵੀ ਅੱਜ ਸ਼ੁਰੂ ਹੋ ਗਏ ਨੇ, ਜਿਸ ਵਿੱਚ ਜਨਤਾ ਦੀ ਟੈਕਸ ਦੇ ਸਮਾਂਬੰਧੀ ਮੁਫਤ ਸਹਾਇਤਾ ਕੀਤੀ ਜਾਵੇਗੀ। ਬਾਕੀ ਸੇਵਾ ਕੇਂਦਰਾਂ ਨਾਲੋਂ ਇਸ ਵਿਭਾਗ ਦੇ ਸੇਵਾ ਕੇਂਦਰ ਅਲੱਗ ਹੋਣਗੇ। ਇਸੇ ਸਾਲ 1 ਜੁਲਾਈ ਤੋਂ ਜੀਐਸਟੀ ਦੇਸ਼ ਭਰ 'ਚ ਲਾਗੂ ਹੋ ਜਾਵੇਗਾ।
इफेक्ट जो टैक्सेस का है, उसे रोका जाना है, क्योंकि गवर्नमेंट का टैक्स प्रोडक्शन के ऊपर है, वैल्यू एडिशन पे है। टैक्स के ऊपर टैक्स लगा देने हमारे कॉन्स्टिट्यूशन मेकर्स ने कभी नहीं सोचा था। तो ये इस तरीके से, पर वो हो इसलिए रहा था क्योंकि स्टेट एंड सेंट्रल एडमिनिस्ट्रेशन दोनों अलग थी।
ਗੁਰੂ ਰਵਿਦਾਸ ਮਹਾਰਾਜ ਜੀ ਦੇ 640ਵੀਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਲੰਧਰ ਦੀ ਬੂਟਾ ਮੰਡੀ ਤੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਜਲੰਧਰ 'ਚ ਵੱਖ-ਵੱਖ ਥਾਵਾਂ ਤੇ ਪੜਾਅ ਤੈਅ ਕਰਦੀ ਹੋਈ ਬੂਟਾ ਮੰਡੀ ਆ ਕੇ ਸਮਾਪਤ ਹੋਈ। ਇਸ ਮੌਕੇ ਤੇ ਵੱਡੀ ਗਿਣਤੀ 'ਚ ਸ਼ਰਧਾਲੂ ਸ਼ਾਮਲ ਹੋਏ ਤੇ ਸ਼ਰਧਾਲੂਆਂ ਦੇ ਲਈ ਵੱਖ-ਵੱਖ ਥਾਵਾਂ ਤੇ ਕਈ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ। ਇਸ ਦੌਰਾਨ ਕਈ ਰਾਜਨੀਤਿਕ ਅਤੇ ਸਮਾਜਿਕ ਹਸਤੀਆਂ ਨੇ ਵੀ ਸ਼ਿਰਕਤ ਕੀਤੀ। ਇਸ ਸ਼ੁਭ ਦਿਹਾੜੇ ਤੇ ਲੋਕਾਂ ਨੂੰ ਜਾਤ ਪਾਤ ਤੋਂ ਉੱਤੇ ਉੱਠ ਕੇ ਸੱਚਾਈ ਤੇ ਨੇਕੀ ਦੇ ਮਾਰਗ ਤੇ ਚੱਲਣ ਦੀ ਅਪੀਲ ਕੀਤੀ ਗਈ। ਜਲੰਧਰ ਦੀ ਬਸਤੀ ਬਾਵਾ ਖੇਲ ਦੀ ਪੁਲਿਸ ਨੇ ਫੈਕਟਰੀ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰ ਨੂੰ ਗ੍ਰਿਫਤਾਰ ਕਰ ਲਿਆ। ਦਰਅਸਲ ਜਿਸ ਵਿਅਕਤੀ ਨੇ ਫੈਕਟਰੀ 'ਚ ਚੋਰੀ ਕੀਤੀ, ਉਹ 3 ਸਾਲ ਪਹਿਲਾਂ ਇਸ ਫੈਕਟਰੀ 'ਚ ਕੰਮ ਕਰਦਾ ਸੀ, ਜਿਸ ਨੂੰ ਉਸ ਦੇ ਮਾਲਕ ਨੇ ਕੰਮ ਤੋਂ ਕੱਢ ਦਿੱਤਾ ਸੀ। ਪੁਲਿਸ ਨੇ ਦੋਸ਼ੀ ਕੋਲੋਂ 45,000 ਦਾ ਤਾਂਬਾ ਵੀ ਬਰਾਮਦ ਕੀਤਾ ਹੈ। ਚੋਰ ਬਾਰੇ ਪਤਾ ਸੀਸੀਟੀਵੀ ਦੀ ਫੁਟੇਜ ਤੋਂ ਲੱਗਾ ਹੈ। ਫਿਲਹਾਲ ਪੁਲਿਸ ਨੇ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਉਧਰ ਦੂਜੇ ਪਾਸੇ ਅੰਮ੍ਰਿਤਸਰ ਬਾਈਪਾਸ ਤੇ ਸਰਜੀਕਲ ਦਾ ਸਮਾਨ ਬਣਾਉਣ ਵਾਲੀ ਫੈਕਟਰੀ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਫੈਕਟਰੀ 'ਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਫੈਕਟਰੀ ਮਾਲਕ ਦਾ ਕਹਿਣਾ ਕਿ ਫੈਕਟਰੀ 'ਚ ਜਿੱਥੇ ਸਮਾਨ ਪਿਆ ਸੀ, ਉੱਥੇ ਬਿਜਲੀ ਦਾ ਕੋਈ ਵੀ ਪ੍ਰਬੰਧ ਨਹੀਂ ਹੈ ਤੇ ਨਾ ਹੀ ਕੋਈ ਤਾਰ ਫੈਕਟਰੀ ਦੇ ਉੱਪਰੋਂ ਗੁਜ਼ਰਦੀ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਅੱਗ ਬੁਝਾਊ ਦਸਤਾ ਵਿਭਾਗ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਫਿਲਹਾਲ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ, ਜੋ ਕਿ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ। ਇਹ ਸਨ ਜਲੰਧਰ ਸ਼ਹਿਰ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ Jagbani ਟੀਵੀ ਨਾਲ।